ਅਸੀਂ ਤੇ ਇਹ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਹਰ ਭਗਤ ਭਰੇ ਭੰਡਾਰ। ਉਹਦੇ ਭੰਡਾਰ ਭਰੇ ਨੇ, ਉਹ ਦੇਈ ਜਾਂਦਾ, ਅਸੀਂ ਵਰਤਾਈ ਜਾਂਦੇ ਹਾਂ। ਪਰ ਜਿਹੜੇ ਕਰਕੇ ਰਾਜੀ ਨਹੀਂ, ਕੰਮ ਕਰਕੇ ਰਾਜੀ ਨਹੀਂ, ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂਗਾ ਜੀ। ਬੜੇ ਕੰਮ ਬਹੁਤ ਹੈ, ਕੰਮ ਕਰਨਾ ਔਖਾ ਹੈ। ਪੈਸਾ ਭਾਲਦੇ ਸਾਰੇ, ਪੈਸਾ ਐਵੇਂ ਬਣਦਾ ਨਹੀਂ ਗਾ। ਫਿਰ ਗੰਨਾ ਸਾਡਾ ਇੱਕ ਨੰਬਰ, ਧਿਆਨ ਮਾਰੋ ਗੰਨੇ ਨੂੰ, ਕੋਈ ਵਿਆਈ ਨਹੀਂ। ਐ ਸ਼ਾਮ ਨੂੰ 1.5 ਕੁਇੰਟਲ ਗੰਨਾ ਧੋ ਕੇ ਜਾਂਦੇ ਆ, ਜਿਹਦੇ ਵਿੱਚ ਕੁਇੰਟਲ ਲੱਗ ਜਾਂਦਾ ਤੇ 50 ਕਿਲੋ ਅਸੀਂ ਅਗਲੇ ਦਿਨ ਸਾਡਾ ਨਾਲ ਸਾਫ ਸੁਥਰਾ ਹੋ ਕੇ ਫਿਰ ਚੱਲਦਾ। ਆਮ ਘਲਾੜੀਆਂ ਦੇ ਵਿੱਚ ਪਾਣੀ ਮਾਰਦੇ ਆ, ਤੇਲ ਨਾਲ ਦੀ ਨਾਲ ਤੁਰਿਆ ਆਉਂਦਾ। ਬੇਟੇ ਆਪਣੇ ਕੋਈ ਤੇਲ ਦੀ ਇਹਦੇ ਵਿੱਚ ਵਰਤੋਂ ਹੈ ਨਹੀਂ, ਵਿੱਚ ਬਿਲਕੁਲ ਕਰਾ ਨਹੀਂ ਤੇਲ ਦਾ ਆਊਗਾ। ਸਾਡੀ ਇਸ ਗੱਲ ਦੀ ਗਰੰਟੀ ਵੀ, ਪਹਿਲਾਂ ਟੈਸਟ ਕਰਵਾਉਣ ਜਿੱਥੇ ਮਰਜ਼ੀ। ਪਰ ਇਸ ਕਰਕੇ ਵੀ ਗਾਹਕ ਸਾਡੇ ਕੋਲ ਪੈਂਦਾ ਵੀ ਆਪ ਤਿਆਰ ਕਰਦੇ ਆ। ਬਹੁਤ ਸੋਹਣੀ ਬਣੀ ਘਲਾੜੀ, 5-5, 6-6 ਇੰਚੀ ਦੇ ਰੂਲੇ ਆ, ਸਾਰੀ ਸਟੀਲ ਹੈ। ਆਹ ਹੱਥ ਜਿਹੜਾ ਹੈਗਾ ਮੇਰਾ ਸ਼ਟਰ ਲਾਉਣ ਗਿਆ ਸੀ ਤੇ ਉਂਗਲਾਂ ਟੁੱਟ ਗਈਆਂ ਮੇਰੀਆਂ, ਮੈਂ ਫੇਰ ਹੀ ਪਰਵਾਹ ਨਹੀਂ ਕੀਤੀ ਬੇਟੇ। ਜਿਹੜਾ ਇਹ ਹੱਥ ਮੇਰਾ ਹੈਗਾ, ਜਿਹੜੇ ਬੰਦੇ ਲੱਗੇ ਸੀ ਮੇਰੇ ਕੋਲ ਕੰਮ ਕਰਦੇ ਸੀਗੇ, ਗਾਹਕ ਆ ਗਏ, ਕਹਿੰਦੇ ਯਾਰ ਸਾਨੂੰ ਜੂਸ ਪੀ ਕੇ ਜਾਣਾ। ਹੁਣ ਮੇਰਾ ਕੰਮ ਚੱਲਦਾ ਸੀਗਾ ਤੇ ਅਚਨਚੇਤ ਮਤਲਬ ਮੇਰਾ ਮਸ਼ੀਨ ਦੇ ਵਿੱਚ ਹੱਥ ਆਇਆ ਫਿਰ।
ਗਰਮੀਆਂ ਦਾ ਸੀਜ਼ਨ ਆ ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਲੋ ਪੈਂਦੀ ਆ ਤੇ ਇਸ ਤੋਂ ਬਾਅਦ ਜਦੋਂ ਸਾਡਾ ਸੰਘ ਸੁੱਕਦਾ ਤਾਂ ਆਪ ਮੁਹਾਰੇ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਹੈਗਾ ਕਿ ਰਸਤੇ ਦੇ ਵਿੱਚ ਜਾਂ ਤਾਂ ਸਬੀਲ ਹੋਵੇ ਜਾਂ ਫਿਰ ਕੋਈ ਪਾਣੀ ਦਾ ਨਲਕਾ ਹੋਵੇ, ਜਾਂ ਫਿਰ ਵੱਡੀ ਉਮੀਦ ਇਹ ਵੀ ਹੁੰਦੀ ਹੈਗੀ ਹੈ ਬੰਦੇ ਨੂੰ ਕਿ ਕੋਈ ਨਾ ਕੋਈ ਜੇਕਰ ਤੁਰੇ ਜਾਂਦੇ ਹੋ ਸਫ਼ਰ ਦੇ ਵਿੱਚੋਂ ਤਾਂ ਇਹ ਵੀ ਹੁੰਦਾ ਹੈਗਾ ਕਿ ਕੋਈ ਰਸਤੇ ਦੇ ਵਿੱਚ ਸਾਨੂੰ ਘਲਾੜੀ ਵਾਲੀ ਮਿਲ ਜੇ, ਜਿੱਥੋਂ ਗੰਨੇ ਦਾ ਠੰਡਾ ਜੂਸ ਆ ਜਿਹੜਾ ਉਹ ਪੀਤਾ ਜਾਵੇ। ਤਾਂ ਅਜਿਹੇ ਵਿੱਚ ਇਹ ਵੀ ਹੈਗਾ ਕਿ ਰੁਜ਼ਗਾਰ ਦੇ ਜਿੱਥੇ ਵੱਖ-ਵੱਖ ਸਾਧਨ ਹੈਗੇ ਆ, ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਗੰਨੇ ਦੇ ਜੂਸ ਨੂੰ ਤੇ ਘਲਾੜੀ ਨੂੰ ਵੀ ਇਹ ਜਿਹੜਾ ਵੱਡਾ ਸਾਧਨ ਮੰਨਦੇ ਹੈਗੇ ਤੇ ਬਹੁਤ ਸਾਰੇ ਲੋਕ ਇਸ ਖਿੱਤੇ ਦੇ ਵਿੱਚ ਲੱਗੇ ਹੋਏ ਆ। ਤੇ ਇਸ ਟਾਈਮ ਅਸੀਂ ਕੋਟਕਪੂਰੇ ਬੈਠੇ ਹੈਗੇ ਆ, ਸਿਵਲ ਹਸਪਤਾਲ ਦੇ ਸਾਹਮਣੇ ਇਹ ਗੇਟ ਦੇ ਅੱਗੇ ਮਥਾੜੂ ਜੂਸ ਬਾਰ। ਤੇ ਇੱਥੇ ਇਸ ਸਟੋਰੀ ਕਰਨ ਦਾ ਮਕਸਦ ਸਾਡਾ ਇਹ ਹੈਗਾ ਕਿ ਇੱਥੇ ਇੱਕ ਬਜ਼ੁਰਗ ਮਾਤਾ ਤੇ ਬਾਪੂ ਜੀ ਦੋਨੋਂ ਜਾਣੇ ਇਕੱਠੇ ਰਲ ਕੇ ਜਿਹੜੇ ਉਹ ਘਲਾੜੀ ਲਾ ਰਹੇ ਹੈਗੇ ਆ ਤੇ ਲੋਕ ਆਉਂਦੇ ਆ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਆ ਜਿਹੜਾ ਇਹ ਉਹਨਾਂ ਨੂੰ ਜੂਸ ਆ ਜਿਹੜਾ ਛਕਾਉਂਦੇ ਹੈਗੇ ਆ। ਤੇ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਾਂਗੇ, ਫਿਰ ਇਸ ਤੋਂ ਬਾਅਦ ਮਾਤਾ ਜੀ ਨਾਲ ਵੀ ਕੁਝ ਗੱਲਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬੇਟੇ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਦੇਖੋ ਜੀ, ਅਸੀਂ ਤੇ ਇਹ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਹਰ ਭਗਤ ਭਰੇ ਭੰਡਾਰ, ਉਹਦੇ ਭੰਡਾਰ ਭਰੇ ਨੇ, ਉਹ ਦੇਈ ਜਾਂਦਾ, ਅਸੀਂ ਵਰਤਾਈ ਜਾਂਦੇ ਹਾਂ। ਪਰ ਉਹ ਚਾਦਰ ਵਿਛਾਈ ਬੈਠਾ, ਜਿਹਨੂੰ ਦੇਣਾ ਤੇ ਲੈਣ ਵਾਲੇ ਬੌਕਰੇ ਨਾਲ ਇਕੱਠਾ ਕਰਕੇ ਉਹ ਲਈ ਜਾਂਦੇ ਆ। ਪਰ ਜਿਹੜੇ ਕਰਕੇ ਰਾਜੀ ਨਹੀਂ, ਕੰਮ ਕਰਕੇ ਰਾਜੀ ਨਹੀਂ, ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂ ਗਾ ਜੀ। ਬੜੇ ਕੰਮ ਬਹੁਤ ਹੈ, ਕੰਮ ਕਰਨਾ ਔਖਾ ਹੈ। ਪੈਸਾ ਭਾਲਦੇ ਸਾਰੇ, ਪੈਸਾ ਐਵੇਂ ਬਣਦਾ ਨਹੀਂ ਗਾ। ਹੁਣ ਸਭ ਮੇਰੀ ਉਮਰ 65 ਸਾਲ ਤੋਂ ਉੱਤੇ ਹੋ ਗਈ ਹੈ। ਪਹਿਲਾਂ ਮੈਂ ਵਰਕਸ਼ਾਪ ਦਾ ਕੰਮ ਬਹੁਤ ਜ਼ਿਆਦਾ ਕੀਤਾ। ਸਾਹਮਣੇ ਪਿਛਲੇ ਪਾਸੇ ਸਾਡੀ ਵਰਕਸ਼ਾਪ ਹੈ, ਬੇਟਾ ਮੇਰਾ ਵਰਕਸ਼ਾਪ ਦਾ ਕੰਮ ਕਰਦਾ ਹੈ। ਆਪਾਂ ਇਧਰਲੇ ਪਾਸੇ ਮੈਂ ਘਲਾੜੀਆਂ ਨਵੀਆਂ ਤਿਆਰ ਕਰਦਾ ਜੂਸ ਵਾਲੀਆਂ। ਫਿਰ ਕੋਈ ਜ਼ਿਮੀਂਦਾਰ ਭਰਾ ਆਇਆ, ਕਹਿੰਦਾ ਹਰਮੰਦਰ ਸਿੰਘ ਯਾਰ ਐਂ ਕਰ, ਕਹਿੰਦਾ ਯਾਰ ਇੱਕ ਤੂੰ ਬੰਦਾ ਰੱਖ ਲੈ ਇੱਥੇ, ਘਲਾੜੀ ਲਾ ਦੇ। ਮੈਂ ਘਲਾੜੀ ਵੀ ਲਾ ਤੀ, ਬੰਦਾ ਵੀ ਰੱਖ ਲਿਆ। ਬੇਟੇ ਉਸ ਬੰਦੇ ਜਿਹੜੇ ਵੀ ਬੰਦੇ ਰੱਖੇ ਸੀ, ਕੋਈ ਜਰਦਾ ਲਾਉਂਦਾ ਸੀ, ਕੋਈ ਬੀੜੀ ਲਾਉਂਦਾ ਸੀ, ਕੋਈ ਤਲਬ ਲਾਉਂਦਾ ਸੀ, ਪਰ ਮੈਨੂੰ ਜਿੰਨੇ ਵੀ ਬੰਦੇ ਰੱਖੇ ਸੀ, ਮੈਨੂੰ ਸਾਰਿਆਂ ਤੋਂ ਮੈਨੂੰ ਨਫ਼ਰਤ ਹੋ ਗਈ। ਫਿਰ ਮੈਨੂੰ ਇੱਕ ਖਾਲਸਾ ਆਇਆ, ਕਹਿਣ ਲੱਗਾ ਹਰਮੰਦਰ ਸਿੰਘ ਗੱਲ ਸੁਣ ਮੇਰੀ। ਮੈਂ ਕਿਹਾ ਹਾਂ ਬਾਈ ਦੱਸ। ਕਹਿੰਦਾ ਮੇਰੀ ਗੱਲ ਮੰਨੇਗਾ? ਮੈਂ ਕਿਹਾ ਯਾਰ ਮੰਨਾਂਗੇ, ਮੰਨਾਂਗੇ ਕਿਉਂ ਨਾ। ਮੈਨੂੰ ਕਹਿੰਦਾ ਯਾਰ ਤੂੰ ਆਪ ਖੜ ਯਾਰ, ਖੜੇ ਦਾ ਖਾਲਸਾ। ਫਿਰ ਉਸ ਤੋਂ ਬਾਅਦ ਬੇਟੇ ਮੈਂ ਆਪਣੀ ਘਲਾੜੀ ਨੂੰ ਵੀ ਸੰਭਾਲਿਆ, ਆਪਣੇ ਗਾਹਕਾਂ ਨੂੰ ਵੀ ਸੰਭਾਲਿਆ, ਪਰ ਜਿਹੜੇ ਵੀ ਹੁਣ ਆਉਂਦੇ ਮੇਰੇ ਕੋਲੇ ਖੁਸ਼ ਹੋ ਕੇ ਜਾਂਦੇ ਆ ਤੇ ਖੁਸ਼ ਹੋ ਕੇ ਆਉਂਦੇ ਆ। ਦੂਸਰੇ ਨੰਬਰ ਤੇ ਗੱਲ ਇਹ ਆ, ਸਾਡੇ ਨਾਲ ਦੋ ਦਰਖਤ ਲਾਏ ਹੋਏ ਆ। ਇੱਧਰਲਾ ਦਰਖਤ ਮੇਰਾ ਤੂਤ ਦਾ ਲਾਇਆ ਤੇ ਇਹ ਮੇਰੇ ਵੱਡੇ ਭਾਈ ਸਾਹਿਬ ਦਾ ਲਾਇਆ ਹੋਇਆ ਟਾਹਲੀ ਦਾ। ਛਾਂ ਨੂੰ ਵੇਖ ਕੇ ਪਰਿਵਾਰ ਹਰੇਕ ਹੀ ਆ ਕੇ ਛਾਵੇਂ ਬਹਿੰਦਾ ਤੇ ਆਨੰਦ ਮਾਣਦਾ ਤੇ ਬੜੀ ਖੁਸ਼ੀ ਦੇ ਨਾਲ ਗਾਹਕ ਆਉਂਦੇ। ਫਿਰ ਗੰਨਾ ਸਾਡਾ ਇੱਕ ਨੰਬਰ, ਧਿਆਨ ਮਾਰੋ ਗੰਨੇ ਨੂੰ, ਕੋਈ ਵਿਆਈ ਨਹੀਂ। ਐ ਸ਼ਾਮ ਨੂੰ 1.5 ਕੁਇੰਟਲ ਗੰਨਾ ਧੋ ਕੇ ਜਾਂਦੇ ਆ, ਜਿਹਦੇ ਵਿੱਚ ਕੁਇੰਟਲ ਲੱਗ ਜਾਂਦਾ ਤੇ 50 ਕਿਲੋ ਅਸੀਂ ਅਗਲੇ ਦਿਨ ਸਾਡਾ ਨਾਲ ਸਾਫ ਸੁਥਰਾ ਹੋ ਕੇ ਫਿਰ ਚੱਲਦਾ। ਫਿਰ ਸਾਡੀ ਘਲਾੜੀ ਦੀ ਕੁਆਲਿਟੀ ਹੈ, ਉਹਦੇ ਵਿੱਚ ਨਾ ਤੇਲ ਆਵੇ। ਆਮ ਘਲਾੜੀਆਂ ਦੇ ਵਿੱਚ ਪਾਣੀ ਮਾਰਦੇ ਆ, ਤੇਲ ਨਾਲ ਦੀ ਨਾਲ ਤੁਰਿਆ ਆਉਂਦਾ। ਬੇਟੇ ਆਪਣੇ ਕੋਈ ਤੇਲ ਦੀ ਇਹਦੇ ਵਿੱਚ ਵਰਤੋਂ ਹੈ ਨਹੀਂ, ਵਿੱਚ ਬਿਲਕੁਲ ਕਰਾ ਨਹੀਂ ਤੇਲ ਦਾ ਆਊਗਾ। ਸਾਡੀ ਇਸ ਗੱਲ ਦੀ ਗਾਰੰਟੀ ਨਹੀਂ, ਪਹਿਲਾਂ ਟੈਸਟ ਕਰਵਾਉਣ ਜਿੱਥੇ ਮਰਜ਼ੀ। ਪਰ ਇਸ ਕਰਕੇ ਵੀ ਗਾਹਕ ਸਾਡੇ ਕੋਲ ਪੈਂਦਾ ਵੀ ਆਪ ਤਿਆਰ ਕਰਦੇ ਆ। ਬਹੁਤ ਸੋਹਣੀ ਬਣੀ ਘਲਾੜੀ, 5-5, 6-6 ਇੰਚੀ ਦੇ ਰੂਲੇ ਆ, ਸਾਰੀ ਸਟੀਲ ਹੈ। ਜਿਹੜੇ ਇਹਦੇ ਰੂਲੇ ਬਣੇ ਸਾਡੇ ਰੇਲਵੇ ਦੇ ਜਿਹੜੇ ਐਕਸਲ ਚੱਲਦੇ ਥੱਲੇ, ਅਸੀਂ ਲੁਧਿਆਣੇ ਤੋਂ ਬਿੱਲ ਕਟਾ ਕੇ ਉਹ ਰੇਲਵੇ ਟੋਟੇ ਲਿਆ ਕੇ ਅਸੀਂ ਉਹਦੇ ਆਪ ਗੋਗੜਾਂ ਤਿਆਰ ਕਰਕੇ ਤੇ ਆਪ ਚਲਾਉਣੇ ਆ, ਬਾਕੀ ਆਪ ਤਿਆਰ ਕਰਦੇ ਆ। ਬਾਕੀ ਭਾਈ ਜਿਹੜਾ ਗਾਹਕ ਆਉਂਦਾ, ਬਾਪੂ ਜੀ, ਬਾਪੂ ਜੀ, ਬਾਪੂ ਜੀ, ਮਾਤਾ ਜੀ, ਮਾਤਾ ਜੀ ਪਈ ਹੁੰਦੀ ਹੈ ਤੇ ਖੁਸ਼ ਹੋ ਕੇ ਜਾਂਦੇ ਆ।
ਅੱਛਾ ਬਾਪੂ ਜੀ, ਇਹ ਦੱਸਿਓ ਕਿ ਤੁਹਾਡੀਆਂ ਉਂਗਲਾਂ ਵੀ ਕੱਟੀਆਂ ਹੋਈਆਂ, ਇਹ ਇਸੇ ਕੰਮ ਚੋਂ ਕੱਟੀਆਂ ਜਾਂ ਪਹਿਲਾਂ ਹੋਰ ਕੰਮ ਸੀ?
ਅਸੀਂ ਵਰਕਸ਼ਾਪ ਦਾ ਕੰਮ ਬੇਟੇ, ਮੈਂ ਸ਼ਟਰ ਲਾਉਣਾ ਹੈ, ਸ਼ਟਰ ਲਾਉਣਾ। ਆਹ ਹੱਥ ਜਿਹੜਾ ਹੈਗਾ ਮੇਰਾ ਸ਼ਟਰ ਲਾਉਣ ਗਿਆ ਸੀ ਤੇ ਉਂਗਲਾਂ ਟੁੱਟ ਗਈਆਂ ਮੇਰੀਆਂ, ਮੈਂ ਫੇਰ ਹੀ ਪਰਵਾਹ ਨਹੀਂ ਕੀਤੀ ਬੇਟੇ। ਜਿਹੜਾ ਇਹ ਹੱਥ ਮੇਰਾ ਹੈਗਾ, ਜਿਹੜੇ ਬੰਦੇ ਲੱਗੇ ਸੀ ਮੇਰੇ ਕੋਲ ਕੰਮ ਕਰਦੇ ਸੀਗੇ, ਗਾਹਕ ਆ ਗਏ, ਕਹਿੰਦੇ ਯਾਰ ਸਾਨੂੰ ਜੂਸ ਪੀ ਕੇ ਜਾਣਾ। ਹੁਣ ਮੇਰਾ ਕੰਮ ਚੱਲਦਾ ਸੀਗਾ ਤੇ ਅਚਨਚੇਤ ਮਤਲਬ ਮੇਰਾ ਮਸ਼ੀਨ ਦੇ ਵਿੱਚ ਹੱਥ ਆਇਆ, ਫਿਰ ਹੀ ਪਰਵਾਹ ਨਹੀਂ ਕੀਤੀ। ਫਿਰ 1 ਮਿੰਟ ਮੈਂ ਮਸ਼ੀਨ ਕੋਲ ਲੈ ਕੇ ਚੱਲਦਾ ਤੁਹਾਨੂੰ, 1 ਮਿੰਟ ਆਓ ਬੇਟੇ, ਜਿਹਦੇ ਕਰਕੇ ਮੇਰਾ ਬਚਾਅ ਹੋਇਆ। ਮੈਂ ਹਰੇਕ ਘਲਾੜੀ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹਦੇ ਰੂਲੇ ਜਿਹੜੇ ਹੈਗੇ ਆ, ਇਹਦੇ ਨਾਲੋਂ ਇੱਕ ਗਿੱਟ ਪਿੱਛੇ ਹੋਣੇ ਚਾਹੀਦੇ ਆ। ਆਮ ਰੂਲੇ ਕਿਹੜੇ ਹੈਗੇ, ਜਮਾਂ ਹੀ ਨਾਲ ਚੱਲਦੇ ਤੇ ਹੱਥ ਵਿੱਚ ਆ ਜਾਂਦਾ। ਫਿਰ ਸਾਡੀ ਮਸ਼ੀਨ ਦੀ ਸਬਸਿਡੀ ਦੇਖੋ, ਨਾਲ ਦੀ ਨਾਲ ਬੈਕ ਜੇ ਚੱਲੂਗੀ, ਨਾਲ ਦੀ ਨਾਲ ਬੈਕ, ਅੱਖ ਦੇ ਫੋਰੇ। ਮੈਨੂੰ ਇਹ ਸੁੱਚ ਨੇ ਬਚਾਇਆ ਮੇਰੇ ਹੱਥ ਨੂੰ, ਪਰ ਆਪਾਂ ਫਿਰ ਵੀ ਪਰਵਾਹ ਨਹੀਂ ਕੀਤੀ। ਅੱਜ ਵੀ ਆਪਣਾ ਹੱਥ ਮਤਲਬ ਪੂਰੀ ਪਕੜ ਕਰਦਾ।
ਬਾਕੀ ਇਹਦੇ ਵਿੱਚ ਕੋਈ ਤੇਲ ਨਹੀਂ, ਕੋਈ ਕਰਾ ਨਹੀਂ, ਸਾਫ ਸੁਥਰਾ ਆਪਣਾ ਕੰਮ ਹੈ। ਪਰਮਾਤਮਾ ਸਾਰਿਆਂ ਨੂੰ ਦੇਵੇ, ਅਸੀਂ ਕਹਿੰਦੇ ਹਾਂ ਆਂਢ ਗੁਆਂਢ ਨੂੰ ਵੀ ਦੇਵੇ, ਪਹਿਲਾਂ ਆਂਢ ਗੁਆਂਢ ਨੂੰ ਰਜਾਵੇ, ਫਿਰ ਸਾਨੂੰ ਕੋਈ ਬਚਦਾ ਤੇ ਦੇਵੇ, ਤੇ ਨਹੀਂ ਅਸੀਂ ਕਹਿੰਦੇ ਖੁਸ਼ ਹੈ।
ਜੀ।
ਆਪਾਂ ਕਿਸੇ ਨਾਲ ਵਿਤਕਰਾ ਨਹੀਂ, ਆਪਾਂ ਆਪਣੇ ਕੰਮ ਦੇ ਨਾਲ ਆਪਾਂ ਮਸਤ ਹਾਂ ਬੇਟੇ।
ਅੱਛਾ ਬਾਪੂ ਜੀ, ਆਮਦਨ ਕਿੰਨੀ ਕੁ ਹੋ ਜਾਂਦੀ ਹੈਗੀ ਆ?
ਬਾਕੀ ਠੀਕ। ਆਮਦਨ ਸਾਡਾ ਗੁਜ਼ਾਰਾ ਬੇਟੇ ਹੋਈ ਜਾਂਦਾ ਹੈ।
ਜੀ।
ਮੰਗਣ ਨਾਲੋਂ ਮੰਗਣ ਗਿਆ ਸੋ ਮਰ ਗਿਆ, ਸਾਨੂੰ ਜੋ ਮੰਗਣ ਗਿਆ ਸੋ ਮਰ ਗਿਆ, ਪਰ ਅਸੀਂ ਆਪਣਾ ਗੁਜ਼ਾਰਾ ਆਪਦਾ ਚਲਾਈ ਜਾਂਦੇ ਹਾਂ।
ਹੂੰ
ਬੇਟਾ ਵਰਸ਼ਾ ਦਾ ਕੰਮ ਕਰੀ ਜਾਂਦਾ, ਖੇਤੀਬਾੜੀ ਦੇ ਸੰਦ ਤਿਆਰ ਕਰਦੇ ਹਾਂ, ਖੇਤੀਬਾੜੀ ਦੇ ਨਾਲ ਅਸੀਂ ਘਲਾੜੀਆਂ ਦੀ ਸੇਵਾ ਵੀ ਕਰਦੇ ਹਾਂ। ਜਿਹੜਾ ਗਾਹਕ ਆਉਂਦਾ ਆਖੀਦਾ ਭਈ ਤੇਰੀ ਆ ਤੈਨੂੰ ਬਣਾ ਦਿੰਦੇ ਆਪਾਂ, ਇਹਦੀ ਵੀ ਆਪਾਂ ਲੇਬਰ ਲੈਂਦੇ ਹਾਂ।
ਹੂੰ
ਸ਼ਟਰ ਸਾਡਾ ਹਰਦੀਪ ਰੋਲਿੰਗ ਸ਼ਟਰ ਹੈ, ਖੇਤੀਬਾੜੀ ਦੇ ਸੰਦਾਂ ਦਾ ਕੰਮ ਨਾਲ ਮੇਰਾ ਬੇਟਾ ਕਰਦਾ। ਇੱਧਰ ਅਸੀਂ ਇਹਨਾਂ ਦੀ ਰਿਪੇਅਰ ਕਰਦੇ ਹਾਂ, ਨਾਲ ਸੇਲ ਕਰਦੇ ਹਾਂ। ਮਤਲਬ ਆਮਦਨ ਆਪਾਂ ਨੂੰ ਇੰਨੀ ਕੁ ਆਪਣਾ ਗੁਜ਼ਾਰਾ ਕਰੀ ਜਾਂਦੇ ਆਪਾਂ। ਇਹ ਨਹੀਂ ਹੈ ਜੀ ਬੈਂਕਾਂ ਦੇ ਵਿੱਚ ਨੋਟ ਪਏ ਆ ਜੀ, ਚੱਲਦੀਆਂ ਨਹੀਂ ਬੈਂਕ, ਕੀ ਕਰਾਂਗੇ।
ਹੂੰ।
ਪਰ ਆਪਾਂ ਨੂੰ ਕਦੋਂ ਆਜ ਵੱਡੇ ਆ ਜਾਓ, ਆ ਜਾਓ ਮੇਰਾ ਸ਼ੇਰ ਆ।
ਅੱਛਾ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਸਾਡੀਆਂ ਪਰਿਵਾਰ ਵਿੱਚ ਤਿੰਨ ਬੇਟੀਆਂ ਮੇਰੀਆਂ, ਇੱਕ ਬੇਟਾ ਮੇਰਾ, ਦੋ ਮੇਰੀਆਂ ਪੋਤੀਆਂ ਹੀਰੇ ਵਰਗੀਆਂ।
ਜੀ। ਹੂੰ
ਜਦੋਂ ਘਰੇ ਜਾਈਦਾ ਬਾਪੂ ਬਾਪੂ ਪਈ ਹੁੰਦੀ ਹੈ, ਦਾਦਾ ਜੀ ਆ ਗਏ, ਦਾਦਾ ਜੀ ਆ ਗਏ।
ਹੂੰ
ਅੱਧੀ ਅੱਧੀ ਥਕਾਵਟ ਮੇਰੀਆਂ ਕੁੜੀਆਂ ਲਾਹ ਦੀ, ਮੇਰੀਆਂ ਪੋਤੀਆਂ ਲਾਹ ਦਿੰਦੀਆਂ। ਤਿੰਨ ਬੇਟੀਆਂ ਮੇਰੀਆਂ, ਇੱਕ ਪੰਜਾਬ ਪੁਲਿਸ ਦੇ ਵਿੱਚ ਹੈ ਬੇਟੀ, ਮੇਰਾ ਜਵਾਈ ਵੀ, ਇੱਕ ਬੇਟੀ ਮੇਰੀ ਪ੍ਰਿੰਸੀਪਲ ਹੈ, ਇੱਕ ਕੰਪਿਊਟਰ ਦਾ ਕੰਮ ਕਰਦੀ ਹੈ, ਜਵਾਈ ਮੇਰਾ ਇੱਕ ਦੁਬਈ ਦੇ ਵਿੱਚ ਹੈ।
ਹੂੰ।
ਮੈਂ ਕਿਹਾ
ਅੱਛਾ, ਬੱਚਿਆਂ ਨੂੰ ਪੜ੍ਹਾਇਆ, ਕਿੰਨੀ ਕੁ ਮਿਹਨਤ ਲੱਗੀ, ਕਿਸ ਕਿਸ ਤਰ੍ਹਾਂ ਦੇ ਮਾਹੌਲ ਦੇਖਣੇ ਪਏ?
ਦੇਖੋ ਜੀ, ਜਿਹੜਾ ਉਹ ਟਾਈਮ ਸੀਗਾ ਨਾ ਬੱਚਿਆਂ ਨੂੰ ਪੜ੍ਹਾਈ ਦਾ, ਅਸ਼ੋਕਾ ਮਾਡਲ ਸਕੂਲ ਦੇ ਵਿੱਚ ਮੇਰੇ ਬੱਚੇ ਪੜ੍ਹੇ ਆ।
ਹੂੰ
ਉਦੋਂ ਫੀਸਾਂ ਵੀ ਇੰਨੀਆਂ ਹੈ ਨਹੀਂ ਸੀ ਤੇ ਫੀਸਾਂ ਬਣਦੀਆਂ ਵੀ ਨਹੀਂ ਸੀ।
ਹੂੰ
ਅਸੀਂ ਢਿੱਡ ਬੰਨ੍ਹ ਕੇ ਬੱਚਿਆਂ ਨੂੰ ਪੜ੍ਹਾਇਆ, ਪਰ ਇਹ ਨਹੀਂ ਬੱਚਿਆਂ ਨੂੰ ਕੱਪੜੇ ਹੈ ਨਹੀਂ ਗਏ ਜੀ, ਕੋਈ ਪੈਨਸਲ ਹੈ ਨਹੀਂ। ਨਹੀਂ, ਜੇ ਬੱਚੇ ਨੂੰ ਅਸੀਂ ਮਤਲਬ ਅੱਖਾਂ ਦੇ ਵਿੱਚ ਪਾਣੀ ਵੀ ਆ ਗਿਆ ਤਾਂ ਸਾਨੂੰ ਐਂ ਹੁੰਦਾ ਸੀ ਇਹਨੂੰ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਕੁਝ ਨਾ ਕੁਝ ਆਪਾਂ ਇਹਨੂੰ ਆਪਾਂ ਲਿਆ ਕੇ ਦੇਈਏ।
ਹੂੰ
ਢਿੱਡ ਪੇਟ ਬੰਨ੍ਹ ਕੇ ਬੱਚਿਆਂ ਨੂੰ ਆਪਾਂ ਪੜ੍ਹਾਇਆ ਤੇ ਪਰ ਬੱਚੇ ਅੱਜ ਮੌਜ ਕਰਦੇ ਆ। ਮੈਨੂੰ ਕਹਿੰਦੇ ਸੀ ਤੂੰ ਕੁੜੀਆਂ ਵਿਆਹੁੰਦਾ ਨੀਗਾ, ਤੂੰ ਇਹਨਾਂ ਨੂੰ ਪੜ੍ਹਾਈ ਜਾਣਾ, ਇਹਨਾਂ ਤੋਂ ਕੀ ਕਰਾਉਣਾ ਹੈ। ਬੇਟੇ ਮੇਰੇ ਇੱਕ ਗੱਲ ਯਾਦ ਆਈ ਹੈ, ਸਾਡੇ ਇੱਥੇ ਅਫਸਰ ਹੁੰਦੇ ਪੰਜਾਬ ਪੁਲਿਸ ਦੇ, ਸ਼ਕਤੀਮਾਨ ਜੀ।
ਹੂੰ ਜੀ।
ਸ਼ਕਤੀਮਾਨ ਜੀ ਸਾਡੇ ਕੋਟਕਪੂਰੇ ਰਹਿ ਕੇ ਗਏ, ਪਰ ਮੈਂ ਉਹਨਾਂ ਨੂੰ ਮਿਲਣਾ ਹੈ। ਬੰਦੇ ਬਹੁਤ ਵਧੀਆ ਨਾਈਸ ਬੰਦੇ ਸੀਗੇ।
ਹੂੰ
ਮੈਨੂੰ ਸਾਡੀ ਬੇਟੀ ਨੂੰ ਕਹਿਣ ਲੱਗੇ, ਪੁੱਤ ਜੀ ਇੱਕ ਦਿਨ ਤੂੰ ਭਰਤੀ ਹੋਵੇਂਗੀ ਪੁਲਿਸ ਦੇ ਵਿੱਚ।
ਹੂੰ।
ਇਹ ਜਾ ਰਹੀ ਸੀ ਬਾਸਕਟਬਾਲ ਦੀ ਪਲੇਅਰ। ਮੇਰੀ ਬੇਟੀ ਕਹਿਣ ਲੱਗੀ, ਸਰ ਜੀ ਕਿੱਥੇ ਪੰਜਾਬ ਪੁਲਿਸ? ਕਹਿੰਦੇ ਪੁੱਤ ਸਾਨੂੰ ਯਾਦ ਕਰੇਗਾ ਤੂੰ ਇੱਕ ਦਿਨ। ਉਹ ਟਾਈਮ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ ਉਹਨਾਂ ਦੇ ਬਚਨਾਂ ਨੂੰ, ਪਰ ਜਿਨ੍ਹਾਂ ਦੇ ਕਰਕੇ ਸਾਡੀ ਬੇਟੀ ਨੇ ਮਿਹਨਤ ਕੀਤੀ, ਬਾਸਕਟਬਾਲ ਦੀ ਪਲੇਅਰ ਸੀਗੀ ਤੇ ਅੱਜ ਉਹ ਵੀ ਸਰਕਾਰੀ ਜੋਬ ਦੇ ਵਿੱਚ ਆਪਦਾ ਆਨੰਦ ਮਾਣਦੇ ਆ।
ਅੱਛਾ, ਇਹ ਦੱਸੋ ਕਿ ਤੁਹਾਡੇ ਤੋਂ ਜੂਸ ਪੀਣ ਵਾਲੇ ਆ ਜਿਹੜੇ, ਕਿਹੜੀ ਉਮਰ ਦੇ ਜ਼ਿਆਦਾ ਲੋਕ ਆਉਂਦੇ ਹੈਗੇ?
ਹਾਂਜੀ,
ਨੌਜਵਾਨ ਜ਼ਿਆਦਾ ਜੂਸ ਪੀਂਦੇ ਜਾਂ?
ਮੇਰੀ ਉਮਰ ਦੇ ਜ਼ਿਆਦਾ ਆਉਂਦੇ ਆ ਜੀ।
ਅੱਛਾ।
ਜੇ ਬੱਚੀਆਂ ਆਉਂਦੀਆਂ ਕਹਿੰਦੇ ਬਾਪੂ ਜੀ ਕੋਲੇ ਚੱਲੀਏ, ਬਾਬਾ ਦਾਦਾ ਜੀ ਕੋਲੇ ਚੱਲੀਏ, ਜਿਵੇਂ ਉਹ ਬੱਚੀਆਂ ਬੈਠੀਆਂ ਸਾਡੇ ਕੋਲੇ।
ਹੂੰ
ਮਤਲਬ ਕਿ ਇਹ ਨਹੀਂ ਹੈ ਵੀ ਬੱਚਾ ਆ ਗਿਆ ਸਾਡੀ ਦੁਕਾਨਦਾਰੀ ਬੇਟੇ, ਅਸੀਂ ਆਪਦੀਆਂ ਧੀਆਂ ਨੂੰ ਉਵੇਂ ਦੇਖਦੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਉਵੇਂ ਦੇਖਦੇ ਹਾਂ, ਤੇ ਬੱਚੇ ਤਾਂ ਹੀ ਭੱਜ ਭੱਜ ਕੇ ਆਪਣੇ ਕੋਲੇ ਆਉਂਦੇ।
ਹੂੰ
ਇਹ ਨਹੀਂ ਅੰਦਰ ਕੁਝ ਹੋਰ ਤੇ ਬਾਹਰ ਕੁਝ ਹੋਰ ਹੈ।
ਹੂੰ
ਜੇ ਐਂ ਕਰਾਂਗੇ ਅਸੀਂ ਤੇ ਬੱਚੇ ਆਪਣੇ ਆਪ ਹੀ ਤੁਰੇ ਆਉਂਦੇ ਆ।
ਜੀ
ਐਵੇਂ ਮੇਰੇ ਘਰਦਿਆਂ ਦਾ ਹਾਲ ਆ ਜੀ।
ਜੀ।
ਇਹ ਵੀ ਆਓ ਪੁੱਤ ਜੀ, ਬਹਿ ਜਾਓ ਪੁੱਤ ਜੀ, ਬਸ ਐਂ ਪਈ ਹੁੰਦੀ ਹੈ।
ਹੂੰ।
ਪਰ ਬੱਚੇ ਬੜੇ ਖੁਸ਼ ਹੋ ਕੇ ਆਪ ਆਉਂਦੇ ਆ।
ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਜਿਸ ਤਰੀਕੇ ਦੇ ਨਾਲ ਤੁਹਾਡੀ ਭਾਸ਼ਾ ਹੈਗੀ ਆ, ਮਿਠਾਸ ਹੈਗੀ ਆ ਭਾਸ਼ਾ ਦੇ ਵਿੱਚ, ਜੂਸ ਤਾਂ ਮਿੱਠਾ ਹੈਗਾ ਹੀ, ਭਾਸ਼ਾ ਵੀ ਮਿੱਠੀ ਹੈਗੀ, ਉਹਦੇ ਨਾਲ ਵੀ ਤੁਹਾਡਾ ਕੰਮ ਨੂੰ ਪ੍ਰਭਾਵ ਪੈਂਦਾ?
ਉਹਦੇ ਵਿੱਚ ਕੀ ਹੈ, ਮੈਨੂੰ ਆਉਂਦਾ ਕੁਛ ਨਹੀਂਗਾ।
ਜੀ।
ਦੋ ਟਾਈਮ ਮੇਰੀ ਹਾਜ਼ਰੀ ਗੁਰਦੁਆਰੇ ਦੀ ਹੈ, ਪਰ ਮੈਂ ਨਹੀਂ ਕਹਿੰਦਾ ਮੈਂ ਕਰਦਾ, ਮੈਨੂੰ ਆਉਂਦਾ ਵੀ ਬੇਟੇ ਕੁਛ ਨਹੀਂਗਾ, ਬਸ ਆਨੰਦ ਮਾਣੀ ਦਾ ਆਪਦਾ, ਬਸ ਜੋ ਉੱਥੋਂ ਲੈ ਕੇ ਪੱਲੇ ਬੰਨ੍ਹ ਕੇ ਲਿਆਉਣੇ ਆ ਉਹ ਇੱਥੇ ਗਾਹਕਾਂ ਨੂੰ ਵਰਤਾਉਣੇ ਆ ਆਪਾਂ।
ਇਹ ਨਹੀਂ ਵੀ ਉੱਥੇ ਦਾ ਉਹ ਕਹਿੰਦੇ ਤੇਰਾ ਨਾਂ ਕੀ, ਕਹਿੰਦਾ ਮੇਰਾ ਨਾਂ ਸੀਤਲ ਦਾਸ। ਕੋਈ ਪੁੱਛਦਾ ਤੇਰਾ ਨਾਂ ਕੀ, ਕਹਿੰਦਾ ਮੇਰਾ ਨਾਂ ਕੀ ਸੀਤਲ ਦਾਸ। ਕਹਿੰਦਾ ਕੰਮ ਤੇਰੇ ਭਾਂਬੜਾਂ ਵਾਲੇ ਆ, ਉਹ ਕੰਮ ਨਹੀਂ। ਉੱਥੇ ਰੱਬ ਦੇ ਮਾਲਾ ਮਾਲਾ ਤੇ ਇੱਥੇ ਕੁਝ ਹੋਰ ਬੋਲੀ ਜਾਈਏ। ਬਸ ਜਿਵੇਂ ਉੱਥੋਂ ਆਉਣੇ ਆ ਉਵੇਂ ਇੱਥੇ ਵਰਤਾਓ, ਬਸ ਠੀਕ ਆ, ਬਾਬਾ ਖੁਸ਼, ਆਪ ਖੁਸ਼। ਬਾਬੇ ਨਾਨਕ ਦੇ ਕਹਿੰਦੇ ਨਾ, ਇਹ ਬਾਬੇ ਨਾਨਕ ਦਾ ਥੜਾ ਹੀ ਇਹ ਆ ਬਾ ਜਿਹੜਾ ਇਹ ਤੋਂ ਕੁਝ ਨਾ ਕੁਝ ਲੈ ਜਾਂਦਾ, ਝੋਲੀਆਂ ਭਰ ਕੇ ਜਾਂਦਾ। ਮੈਂ ਜ਼ਿਆਦਾ ਜੁੜਿਆ ਬਾਬਾ ਜੀ, ਬਾਬਾ ਸੁਖਦੇਵ ਸਿੰਘ ਜੀ ਰੂਮੀ ਵਾਲੇ, ਡੇਰਾ ਰੂਮੀ ਭੁੱਚੋ ਸਾਹਿਬ, ਉਹਨਾਂ ਦੇ ਨਾਲ ਮਤਲਬ ਕਿ ਨਾਲ ਸੇਵਾ ਨਿਭਾਈ ਦੀ ਹੈ। ਪਰ ਮੇਰੇ ਪੱਲੇ ਬੇਟੇ ਕੁਛ ਨਹੀਂ ਗਾ, ਬਸ ਇੰਨਾ ਵੀ ਜਾ ਕੇ ਰੱਬ ਰੱਬ ਕਰਿਆ ਜੀ।
ਅੱਛਾ ਬਾਪੂ ਜੀ, ਮਾਤਾ ਵੀ ਤੁਹਾਡੇ ਨਾਲ ਕੰਮ ਕਰ ਰਹੇ ਹੈਗੇ। ਆਮ ਤੌਰ ਦੇ ਉੱਤੇ ਬੰਦੇ ਨੂੰ ਇਹ ਹੁੰਦਾ ਹੈਗਾ ਵੀ ਔਰਤ ਆ ਜਿਹੜੀ ਉਹ ਘਰੇ ਰਵੇ, ਨਾਲ ਕੰਮ ਤੇ ਤਾਂ ਬਹੁਤ ਘੱਟ ਰੱਖਦੇ ਹੈਗੇ, ਪਰ ਤੁਸੀਂ ਕਿਵੇਂ ਸੋਚਿਆ ਹੈਗਾ ਕਿ ਮਾਤਾ ਨੂੰ ਵੀ ਨਾਲ ਹੀ ਇੱਥੇ?
ਵੇਖੋ ਜੀ, ਗੱਲ ਇਹ ਨਹੀਂ, ਹੁਣ ਰੋਟੀ ਲੈ ਕੇ ਆ ਗਏ ਆ, ਹੁਣ ਰੋਟੀ ਲੈ ਕੇ ਆ ਗਿਆ, ਮੇਰੇ ਨਾਲ ਸ਼ਾਮ ਨੂੰ 9 ਵਜੇ ਜਾਣਗੇ। ਇੱਥੇ ਹੱਥ ਵਟਾਉਂਦੇ ਆ, ਪੈਸੇ ਫੜੀ ਜਾਂਦੇ ਆ, ਭਾਂਡੇ ਧੋਲੇ, ਗਲਾਸ ਧੋਲੇ। ਅਸੀਂ ਮਹਿਸੂਸ ਹੀ ਨਹੀਂ ਕੀਤਾ ਕਿਤੇ ਵੀ ਅਸੀਂ ਜੂਠੇ ਭਾਂਡੇ ਧੋਣੇ ਆ ਜੀ ਜਾਂ ਇੱਥੇ ਖੜੇ ਆ ਨਾ। ਬਾਕੀ ਆਪਣਾ ਮਸਤ ਆ ਆਪਾਂ ਕੰਮ ਦੇ ਵਿੱਚ। ਬਾਕੀ ਭਾਈ ਜੀ ਆਇਆਂ ਨੂੰ, ਆਇਆ ਕਰੋ, ਤੁਸੀਂ ਵੀ ਖਾ ਪੀ ਕੇ ਜਾਇਆ ਕਰੋ। ਅਸੀਂ ਤਾਂ ਫੇਰ ਜਿਹੜੇ ਨਸ਼ਾ ਕਰਦੇ ਆ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ, ਭਾਈ ਤੁਸੀਂ ਨਸ਼ੇ ਬਹੁਤ ਮਾੜੀ ਚੀਜ਼ ਆ, ਨਸ਼ੇ ਨਾ ਕਰੋ, ਖਾਓ ਪੀਓ। ਇੱਥੇ ਆ ਕੇ ਤੁਸੀਂ ਕਿ ਆਪਦੀ ਜ਼ਿੰਦਗੀ ਕਿਉਂ ਬਰਬਾਦ ਕਰਦੇ ਆ? ਕੋਈ ਤਲਬ ਖਾਈ ਜਾਂਦਾ, ਕੋਈ ਕੁਛ ਖਾਈ ਜਾਂਦਾ। ਆ ਦਸਾਂ ਦਸਾਂ ਦੇ ਨੋਟ ਅਸੀਂ ਕਈ ਵਾਰੀ ਲੈਂਦੇ ਆ, ਉਹ ਕਿਨਾਰੀਆਂ ਦੇ ਉੱਤੇ ਐ ਸੜੇ ਹੁੰਦੇ ਆ। ਮੈਂ ਕਹਿੰਦਾ ਵੀ ਆਹ ਨੋਟ ਦੇਖੋ ਜਿਨ੍ਹਾਂ ਨੇ ਪੀਤਾ ਖਾਧਾ, ਪਰ ਬਹੁਤ ਮਾੜੀ ਗੱਲ ਆ। ਅਸੀਂ ਤਾਂ ਇਹ ਕਹਿੰਦੇ ਭਾਈ ਇਹ ਬਾਰ-ਬਾਰ ਜ਼ਿੰਦਗੀ ਨਹੀਂ ਮਿਲਦੀ, ਸਮਝ ਗਏ ਨਹੀਂ? ਇਹ ਬਾਰ-ਬਾਰ ਮੌਕਾ ਨਹੀਂ ਮਿਲਣਾਗਾ ਨਾ। ਤੇ ਇਹ ਭਾਈ ਚੱਲੋ ਚਲੀ ਦਾ ਮੇਲਾ, ਜਿਹੜਾ ਪੱਲੇ ਬੰਨ੍ਹ ਲੈਂਦਾ ਨਾਮ, ਉਹਦਾ ਕੁਝ ਨਾ ਉਹ ਖੱਟ ਜਾਂਦਾ, ਤੇ ਨਹੀਂ ਤਾਂ ਫਿਰ ਪਤਾ ਹੀ ਆ ਤੁਹਾਨੂੰ ਕੀ ਹੋਣਾ ਹੈ। ਇਹ ਬੇਨਤੀ ਆ ਆਪਣੀ। ਹੋਰ।